ਯਾਤਰਾ ਸਫਲ ਕਰਨੀ। ਤੇ ਬਾਬਾ ਜੀਵਨ ਸਿੰਘ ਜੀ ਦਾ ਦਰਬਾਰ ਆ, ਇਹ ਉਹਨਾਂ ਸ਼ਹੀਦਾਂ ਦੇ ਪਾਵਨ ਦਰਬਾਰ ਦੀ ਕਰਦੇ ਆ।
ਇਹਦੇ ਹੁਣ ਅਰਥ ਕੀ ਕੱਢੇ ਜਾਣ। ਚਲੋ ਖੈਰ, ਅਸੀਂ ਅੱਜ ਹੋਲਾ ਮਹੱਲਾ ਵੇਖਣ ਆਏ ਸੀ। ਇਹਦੇ 'ਚ ਦੋ ਤਰ੍ਹਾਂ ਦੇ ਜਿਹੜੇ ਸੀ ਸਾਡੀਆਂ ਮੁੱਖ ਆਕਰਸ਼ਣ ਸੀ, ਜਿਹੜੇ ਲੋਕ ਕਿਵੇਂ ਆ, Panjab ਜਦੋਂ ਇਕੱਠਾ ਹੁੰਦਾ ਆ ਤੇ ਕਿਵੇਂ ਰਿਐਕਟ ਕਰਦਾ ਆ।
ਚੌਥਾ ਨੰਬਰ ਇਹਨੂੰ ਕਹਿੰਦੇ ਬਾਈ ਜੀ ਕਲੀ, ਰਾਂਗਾ ਬੰਗ, ਜਿਹਦੇ ਨਾਲ ਆਪਾਂ ਪਿੱਤਲ ਦੇ ਬਰਤਨ ਕਲੀ ਕਰਿਆ ਕਰਦੇ ਆ। ਇਹਦੇ ਮੁਤੱਲਕ ਹਿਕਮਤ ਵਾਲਾ ਕਹਿੰਦਾ ਆ, ਕੀ ਕਹਿੰਦਾ? ਉਹ ਕਹਿੰਦਾ, ਜੋ ਨਰ ਖਾਵੇ 40 ਰੋਜ਼ ਕੁਸ਼ਤਾ ਭੰਗ, ਉਸ ਆਦਮੀ ਦਾ ਔਰਤ ਨਹੀਂ ਛੱਡਦੀ ਕਦੇ ਵੀ ਸੰਗ। ਮਰਦ ਨੂੰ ਬੰਗ, ਘੋੜੇ ਨੂੰ ਤੰਗ, ਇੱਕੋ ਜਿਹਾ ਚੁਸਤ ਔਰ ਚਲਾਕ ਕਰਦਾ, ਪਰ ਇਹ ਕਲੀ ਕੱਚੀ ਆ। ਇਹਦਾ ਤੁਸੀਂ ਭਾਈ ਭਸਮ ਦੇਖੋ।
ਕਾਰ ਸੇਵਾ ਚੱਲਦੀ ਪਈ ਹੈ। ਆਪਣੀਆਂ ਤੇ ਆਪਣੇ ਪਰਿਵਾਰਾਂ ਦੀਆਂ ਨੇਕ ਕਮਾਈਆਂ ਤੇ ਕਾਰ ਸੇਵਾ ਚ ਹਿੱਸੇ ਪਾ ਕੇ ਗੁਰੂ ਘਰੋਂ ਮਨੋਕਾਮਨਾਵਾਂ ਪੂਰੀਆਂ ਕਰਨੀਆਂ।
ਮੇਲਾ ਕੱਲਾ ਛਿੱਤਰਾਂ ਖਾ ਕੇ ਟੀਕੇ ਚਾਰ ਸਿਪਾਹੀਆਂ ਦੇ, ਮਾਰ ਕੇ ਬੂਥੇ ਭੰਨ ਦਿਆਂਗੇ ਕੁੜਕੇ ਖਾਣਿਆਂ ਭਾਈਆਂ ਦੇ।
ਮਹਾਰਾਜ ਜੀ ਦੇ ਮਨੋਕਾਮਨਾ ਪੂਰੀ ਕਰਨੀ, ਯਾਤਰਾ ਸਫਲ ਕਰਨੀ। ਕਰ ਲਓ ਸੇਵਾ ਨੂੰ, ਕਰ ਲਓ ਸੇਵਾ, ਕਰ ਲਓ ਗੁਰੂ ਘਰ ਲੰਗਰਾਂ ਦੀ ਸੇਵਾ।
ਭਾਵੇਂ ਰਹਿਣਗੇ ਜਿੱਤ ਦੇ ਦੀਵੇ, ਭਾਵੇਂ ਰਹਿਣ ਸਵਾਸ ਵੀ ਨਾ, ਕਹਿੰਦੇ ਸਿੱਖ ਅਸਾਂ ਤੋਂ ਉੱਚੀ ਜਿਊਣ ਦੀ ਰੱਖਣ ਆਸ ਵੀ ਨਾ।
ਗੁਰੂ ਘਰ ਮਾਲਕਾਂ ਦੀ ਕਾਰ ਸੇਵਾ ਚੱਲਦੀ ਪਈ ਹੈ। ਬਾਬਾ ਬਾਬਾ ਪਿਆਰੇ ਹੋਰ ਗੁਰੂ ਸਾਹਿਬ ਮਾਤਾ ਜੀ 50 ਰੁਪਏ ਅਰਦਾਸ ਚੜ੍ਹਦੀ ਕਲਾ ਕਰਨੀ ਆ, ਮਨੋਕਾਮਨਾਵਾਂ ਪੂਰੀਆਂ ਕਰਨੀਆਂ, ਯਾਤਰਾ ਸਫਲ ਕਰਨੀ।
ਨਿਰਮਲ ਮੁਤਾਰਾ ਦੇ ਆ ਦਰਦੀਆਂ ਜਾਨਾਂ ਨੇ, ਵੈਰੀ ਦਾ ਮੂੰਹ ਮੋੜ ਦਿਆਂਗੇ, ਖਾਧੀ ਕਸਮ ਜਵਾਨਾਂ ਨੇ।
ਹੁਣ ਉਹ ਇਸ ਕਰਕੇ ਕੈਮਰਾ ਪਰੇ ਨੂੰ ਵੀ ਲੈ ਕੇ ਜਾ ਰਹੇ ਨੇ, ਕਿਉਂਕਿ ਪਰ ਆਵਾਜ਼ ਤੇ ਵਿੱਚ ਆ ਹੀ ਜਾਣੀ। ਸੋਹਣਾ ਇਲਾਕਾ ਆ, ਅਸੀਂ ਅੱਜ ਸਾਰਾ ਦਿਨ ਜਿਹੜਾ ਆਨੰਦ ਮਾਣਿਆ।
कितने आदमी थे?
सरदार, दो आदमी।
और तुम तीन। सुअर के बच्चों, हरामजादों, आ गए तुम लोग खाली हाथ। तुम क्या समझे थे, सरदार शाबाशी देगा, खुश होगा? थू!
ਆ ਜਾਓ ਸਾਹਿਬ ਜ਼ਿਆਦਾ ਸਾਨੂੰ ਹੱਥ ਲਾਉਣਾ ਯੋ। ਸਾਲੇ ਤੇਰੀ ਭੈਣ। ਤੂੰ ਇਹ ਬੀਬੀਆਂ ਭੈਣਾਂ ਦੇ ਵੇਖਣ ਲਈ ਨਹੀਂ ਰਹਿਣ ਦਿੱਤੀ। ਆਖਰ ਚ ਕੱਟਣੀ।